ਪਿਸਤੌਲ ਨਾਲ ਕੀ ਕਰੀ ਜਾਂਦਾ? ਮੈਨੂੰ ਲੱਗਦਾ ਅੱਜ ਖੈਰ ਨਹੀਂ ਕਿਸੇ ਦੀ।
ਓਏ ਖੈਰ ਤਾਂ ਕਾਹਨੂੰ ਯਾਰ, ਮੈਂ ਤਾਂ ਸਾਫ਼ ਕਰੀ ਜਾਂਦਾ।
ਮੈਨੂੰ ਤਾਂ ਲੱਗਦਾ ਸ਼ੌਂਕ ਨਹੀਂ ਰੱਖਦਾ ਨਾ ਇਹ।
ਆ ਸ਼ੌਂਕ ਨੂੰ ਰੱਖਿਆ ਬਾਈ, ਆਪਾਂ ਸ਼ੌਂਕ ਹੀ ਪੂਰੇ ਕਰਨੇ, ਹੋਰ ਆਪਾਂ ਕੀ ਕਰਨਾ ਯਾਰ ਜ਼ਿੰਦਗੀ 'ਚ।
ਮਾਰ ਕਿੰਨੀ ਕੁ ਇਹਦੀ?
ਮਾਰ ਯਾਰ ਅੱਗੋਂ ਤਾਂ ਤੂੰ ਲਾਲਾ ਸਾਹਿਬ ਇਹਦੀ ਹੈਗੀ ਆ ਸੌ ਦੋ ਸੌ ਮੀਟਰ, ਪਿੱਛੋਂ ਭਾਵੇਂ ਪੰਜ ਸੌ ਕਿੱਲਾ ਹੀ ਹੋਵੇ, ਵੱਧ ਹੋ ਸਕਦੀ ਹੈ, ਘੱਟ ਨਹੀਂ।
ਇਹਦਾ ਕੀ ਮਤਲਬ ਆ?
ਇਹਦਾ ਮਤਲਬ ਇਹ ਹੈ ਯਾਰ, ਅੱਗੋਂ ਤਾਂ ਭਾਵੇਂ ਤੂੰ ਸੌ ਮੀਟਰ ਦੋ ਸੌ ਮੀਟਰ ਤੋਂ ਬੰਦਾ ਮਾਰ ਦੇ, ਮੁੜ ਕੇ ਤੇਰੇ ਕੋਲੇ ਭਾਵੇਂ ਪੰਜ ਸੌ ਕਿੱਲਾ, ਤੇਰਾ ਇੱਕ ਕਿੱਲਾ ਵੀ ਨਹੀਂ ਬਚਣਾ ਮੁੜ ਕੇ।
ਮੈਂ ਤਾਂ ਨਾ ਬੰਦਾ ਇਹੋ ਜਿਹੇ ਸਿਆਪੇ ਨੂੰ ਨਾ ਹੀ ਰੱਖੇ ਇਹ, ਕੀ ਪਤਾ ਕਦੋਂ ਚੱਲ ਜੇ।
ਦੇਖ ਬਾਈ, ਗੱਲ ਤਾਂ ਤੇਰੀ ਸਿਆਣੀ ਹੈ, ਪਰ ਹੁਣ ਇੱਕ ਜਵਾਬ ਤੂੰ ਮੈਨੂੰ ਦੇ। ਮੰਨ ਲੈ ਤੂੰ ਕਿਤੇ ਬਾਹਰ ਜਾਣਾ ਹੁਣ, ਠੀਕ ਹੈ, ਹਨੇਰੇ ਸਵੇਰੇ ਤੈਨੂੰ ਕੋਈ ਲੁੱਟ ਖੋਹ ਪੈ ਗਿਆ, ਠੀਕ ਹੈ, ਲੁੱਟ ਖੋਹ ਵਾਲਾ ਤੈਨੂੰ ਪੈ ਗਿਆ, ਉਦੋਂ ਤੇਰੇ ਕੋਲੇ ਹੋਇਆ, ਤੂੰ ਆਪਦੇ ਬਚਾਅ ਨੂੰ ਇਹਨੂੰ ਵਰਤ ਸਕਦਾ, ਸਹੀ ਹੈ ਕਿ ਨਹੀਂ?
ਹਾਂ।
ਇਹ ਤਾਂ ਵੀਰੇ ਸੋਚ ਸੋਚ ਫਰਕ ਹੈ। ਦੇਖ, ਜਦੋਂ ਤੇਰੇ ਕੋਲੇ ਹੈਗਾ, ਜੇ ਤੇਰਾ ਸੁਭਾਅ ਠੰਡਾ, ਠੀਕ ਹੈ, ਤੂੰ ਨਹੀਂ ਕੱਢਦਾ। ਜੇ ਤੂੰ ਸਿਆਣਾ, ਤੈਨੂੰ ਆਪਦੇ ਘਰ ਦੀ ਫਿਕਰ ਹੈ ਵੀ ਯਾਰ ਮੇਰੇ ਕੋਲੇ ਵੀ ਇੰਨਾ ਕੁਛ ਹੈਗਾ, ਇਹ ਮੈਂ ਬਹੁਤ ਮਿਹਨਤ ਨਾਲ ਬਣਾਇਆ, ਯਾਰ ਜੇ ਮੈਥੋਂ ਕੋਈ ਵੱਧਵੀਂ ਘਟਵੀਂ ਹੋ ਗਈ ਤਾਂ ਕੀ ਹੋਊਗਾ, ਜੇ ਤੈਨੂੰ ਇਸ ਗੱਲ ਦਾ ਫਿਕਰ ਹੈ ਨਾ, ਫੇਰ ਤੂੰ ਕਦੇ ਵੀ ਅਸਲਾ ਨਹੀਂ ਚਲਾਉਂਦਾ। ਪਰ ਜੇ ਤੂੰ ਹੈਗਾ ਉਹੀ ਲੈ ਫੇਰ ਕਿੱਡੀ ਕੁ ਗੱਲ ਆ, ਕੱਟ ਲਾਂਗੇ ਚਾਰ ਸਾਲ, ਫੇਰ ਤਾਂ ਤੂੰ ਮਿੰਟ 'ਚ ਨੱਪੇਂਗਾ ਘੋੜਾ ਤੇ ਠਾਹ। ਫੇਰ ਤਾਂ ਭਾਵੇਂ ਤੂੰ ਸੱਬਲ ਮਾਰ ਕੇ ਬੰਦਾ ਮਾਰ ਦੇ ਯਾਰ, ਅਸਲੇ ਦੀ ਲੋੜ ਹੀ ਨਹੀਂ ਤੈਨੂੰ, ਠੀਕ ਹੈ। ਬਾਕੀ ਅਸਲਾ ਰੱਖਣਾ ਨਾ ਰੱਖਣਾ ਉਹ ਤੇਰੇ ਸਿਰ ਤੇ ਹੈ, ਬਟ ਇਹਨੂੰ ਸੰਭਾਲਣਾ ਕਿਵੇਂ ਉਹ ਵੀ ਤੇਰੇ ਸਿਰ ਤੇ ਹੈ। ਰੱਖਣਾ ਸੌਖਾ ਹੈ, ਪਰ ਸਾਂਭਣਾ ਉਦੋਂ ਵੀ ਜ਼ਿਆਦਾ ਔਖਾ। ਇਹਨੂੰ ਲੈਣਾ ਤਾਂ ਲੈ ਤਾਂ ਕੀ ਲਏਗਾ ਤੂੰ, ਡੇਢ ਲੱਖ ਦਾ ਆ ਜਾਂਦਾ, ਪਰ ਜਦੋਂ ਸਾਂਭਣਾ ਪੈਂਦਾ ਨਾ, ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਸਮਝਦਾਰੀ ਵਾਲੇ ਕੋਲ ਚਾਹੀਦਾ ਇਹ, ਹਰੇਕ ਨੂੰ ਲਾਇਸੈਂਸ ਵੀ ਨਹੀਂ ਮਿਲ ਸਕਦਾ ਇਹਦਾ, ਪਰ ਸੇਫਟੀ ਵਾਸਤੇ ਲਾਇਸੈਂਸ ਲੈਣਾ ਪੈਂਦਾ ਇਹਦਾ ਵੀ, ਉਵੇਂ ਤਾਂ ਸਰਕਾਰ ਵੀ ਤੈਨੂੰ ਪਤਾ ਨਹੀਂ ਰੱਖਣ ਦਿੰਦੀ। ਤਾਂ ਤੂੰ ਸੋਚ ਵੀ ਜੇ ਇਹ ਪਿਸਤੌਲ ਤੇਰੇ ਹੱਥ 'ਚ ਹੈ, ਤੈਨੂੰ ਪਤਾ ਨਾ ਵੀ ਮੇਰੇ ਹੱਥ 'ਚ ਹੈਗਾ, ਤੂੰ ਚਲਾਉਣਾ, ਤੈਨੂੰ ਪਤਾ ਵੀ ਇਹਨੂੰ ਚਲਾਏ ਤੇ ਹੁਣ ਕਿੱਥੇ ਚਲਾਏ ਤੇ ਮੇਰਾ ਫਾਇਦਾ ਤੇ ਕਿੱਥੇ ਚਲਾਏ ਤੇ ਮੇਰਾ ਨੁਕਸਾਨ। ਹੁਣ ਜੇ ਤੂੰ ਵਿਆਹ 'ਚ ਫਾਇਰ ਕਰਦਾ, ਉਹ ਤੇਰੀ ਕੋਈ ਸਮਝਦਾਰੀ ਵਾਲੀ ਗੱਲ ਤਾਂ ਹੈ ਨਹੀਂ। ਜੇ ਤੇਰੀ ਕਿਸੇ ਨਾਲ ਲੜਾਈ ਹੋ ਗਈ, ਤੂੰ ਕੱਢ ਕੇ ਠਾਹ ਠਾਹ ਬੁਲਾਤੀ, ਤੇਰੀ ਕੋਈ ਸਮਝ, ਦੋ ਘਰ ਪੱਟੇ ਗਏ ਕਿ ਨਹੀਂ ਪੱਟੇ ਗਏ ਦੱਸ?
ਹਾਂ।
ਪਰ ਉਹੀ ਪਿਸਤੌਲ ਜੇ ਤੂੰ ਆਪਦੀ ਹਿਫਾਜ਼ਤ ਵਾਸਤੇ, ਆਪਦੇ ਬਚਾਅ ਵਾਸਤੇ ਚਲਾਉਣਾ, ਜਿਹਦੇ ਵਾਸਤੇ ਇਹਦਾ ਲਾਇਸੈਂਸ ਬਣਿਆ, ਜਿਹਦੇ ਵਾਸਤੇ ਤੈਨੂੰ ਇਹ ਮਿਲਿਆ, ਤਾਂ ਤੇਰਾ ਕਿੰਨਾ ਫਾਇਦਾ ਹੋ ਗਿਆ। ਦੇਖ ਵੀਰੇ, ਲੋੜੋਂ ਵੱਧ ਤਾਂ ਕਹਿੰਦੇ ਆ ਵੀ ਜੋ ਰੋਟੀ ਵੀ ਖਾ ਲਈਏ ਨਾ, ਉਹ ਵੀ ਖਰਾਬ ਕਰਦੀ ਹੈ। ਚੀਜ਼ ਨਹੀਂ ਦੱਸਦੀ ਹੁੰਦੀ ਵੀ ਮੈਨੂੰ ਕਿਵੇਂ ਰੱਖਣਾ, ਬੰਦੇ ਦੇ ਸਿਰ ਤੇ ਹੁੰਦਾ ਵੀ ਮੈਂ ਚੀਜ਼ ਕਿਵੇਂ ਰੱਖਣੀ। ਬਾਕੀ ਆਹ ਅੱਜ ਪੰਦਰਾਂ ਅਗਸਤ ਹੈ ਨਾ,
ਹਾਂ।
ਭੁੱਲਣਾ, ਇਹ ਪਿਸਤੌਲ ਨੇ ਆਜ਼ਾਦੀ ਦਵਾਈ ਆਪਾਂ ਨੂੰ। ਊਧਮ ਸਿੰਘ ਕੋਲੇ ਆਹੀ ਪਿਸਤੌਲ ਸੀ ਤੇ ਜਨਰਲ ਡਾਇਰ ਦੇ ਬੰਦਿਆਂ ਕੋਲੇ ਵੀ ਆਹੀ ਸੀ, ਤੇ ਫਰਕ ਵੇਖ ਲਾ, ਉਹਨਾਂ ਨੇ ਬੇਕਸੂਰ ਲੋਕ ਮੱਕੀ ਦੇ ਦਾਣਿਆਂ ਵਾਂਗੂ ਭੁੰਨਤੇ ਸੀ ਤੇ ਊਧਮ ਸਿੰਘ ਨੇ ਉਹਦਾ ਬਦਲਾ ਲਿਆ ਸੀ ਜਨਰਲ ਡਾਇਰ ਤੋਂ, ਉਸ ਜਨਰਲ ਡਾਇਰ ਤੋਂ ਜਿਹਨੇ ਬੇਕਸੂਰ ਲੋਕਾਂ ਨੂੰ ਮਾਰਿਆ ਸੀ। ਇਸ ਕਰਕੇ ਵੀਰੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਬੰਦਾ ਵੀ ਅਸਲਾ ਲੈਂਦਾ, ਅਸਲਾ ਰੱਖੋ ਜ਼ਰੂਰ, ਪਰ ਉਹਦੀ ਇੱਕ ਜ਼ਿੰਮੇਵਾਰੀ ਵੀ ਸਮਝੋ ਬਾਈ ਕਿ ਤੁਹਾਡੇ ਹੱਥ 'ਚ ਹਥਿਆਰ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਕਿੱਥੇ ਮੈਂ ਵਰਤਣਾ ਤੇ ਕਿੱਥੇ ਨਹੀਂ ਵਰਤਣਾ।